ਮੈਂ ਨਾ ਤੇਰੇ ਨਾਲ ਰਾਏ ਕਰਨ ਆਈ ਆ ਇੱਕ।
ਦੱਸ।
ਆਪਣੀ ਆਪਣੇ ਕੋਲੇ ਮੁੰਡਾ ਨਹੀਂਗਾ? ਤੇ ਅੱਜ ਉਹਨੂੰ ਛੁੱਟੀ ਮਿਲਣੀ ਆ।
ਹਾਂ ਹਾਂ, ਉਹ ਤਾਂ ਪਤਾ ਮੈਨੂੰ। ਅੱਛਾ।
ਤੇ ਮੈਂ ਕਿਹਾ ਆਪਾਂ ਇੱਧਰ ਲੈ ਆਈਏ ਅੱਜ।
ਲਿਆਓ, ਮੈਨੂੰ ਤਾਂ ਕੋਈ ਚੱਕਰ ਨਹੀਂ।
ਹਾਂ, ਤੇ ਉਹ ਕਿਉਂ ਨਾ ਤਾਂ ਮੰਮੀ ਤੋਂ ਸਾਂਭੀ ਜਾਂਦੀ ਹੈ ਤੇ ਨਾ ਹੀ ਉਹਦੀ ਸੱਸ ਤੋਂ।
ਹੂੰ। ਅੱਛਾ।
ਹਾਂ, ਉਹ ਕਹਿੰਦੀ ਚੱਲ ਭੈਣੇ ਫਿਰ ਮੈਨੂੰ ਤੂੰ ਲੈ ਜੀ।
ਹਾਂ, ਮੰਮੀ ਨੂੰ ਪੁੱਛ ਲਓ, ਮੈਨੂੰ ਤਾਂ ਕੋਈ ਹੈ।
ਹਾਂ, ਪੁੱਛ ਲੈਨੇ ਫਿਰ ਮੰਮੀ ਨੂੰ ਹਨਾ ਕੀ ਕਹਿੰਦੀ ਆ।
ਹਾਂ ਹਾਂ, ਮੰਮੀ ਨੂੰ ਪੁੱਛ ਲਓ।
ਠੀਕ ਆ। ਮੰਮੀ, ਮੈਂ ਤੇਰੇ ਨਾਲ ਰਾਏ ਕਰਨੀ ਸੀ ਇੱਕ।
ਹਾਂ। ਹਾਂ।
ਮੇਰੀ ਭੈਣ ਨੂੰ ਲੈ ਕੇ ਆਉਣਾ ਸੀ, ਵੇਖ ਮੁੰਡਾ ਨਾ ਉਹਦੇ ਕੋਲੇ, ਛੁੱਟੀ ਮਿਲਣੀ ਅੱਜ।
ਅੱਛਾ।
ਮੈਂ ਕਿਹਾ ਚੱਲ ਮਨਜਿੰਦਰ ਲੈ ਆਊਗਾ ਇੱਧਰ।
ਅੱਛਾ। ਅੱਛਾ, ਹਾਂ, ਉਹ ਤਾਂ ਮੈਨੂੰ ਪਤਾ ਵੀ ਮੁੰਡਾ ਉਹਦੇ ਕੋਲੇ।
ਹਾਂ, ਤੇ ਆਪਾਂ ਇੱਧਰ ਲੈ ਕੇ ਆਉਂ ਵੀ ਉਹਦੀ ਸੱਸ ਤੋਂ ਨਹੀਂ ਸਾਂਭਿਆ ਜਾਂਦਾ ਤੇ ਮੰਮੀ ਵੀ ਇਕੱਲੀ ਹੈ ਮੇਰੀ।
ਅੱਛਾ।
ਹਾਂ, ਜੇ ਤੂੰ ਆਖੇ ਤਾਂ।
ਫਿਰ ਵੇਖ ਲਾ, ਮੈਂ ਤਾਂ ਕੁਛ ਨਹੀਂ ਕਹਿ ਸਕਦੀ ਗੀ।
ਹਾਂ,
ਨਾਲੇ ਤੂੰ ਕਹਿੰਦੀ ਨੀ ਮੇਰੀ ਢੂਈ ਦੁਖਦੀ ਆ, ਮੈਥੋਂ ਕੰਮ ਨਹੀਂ ਹੁੰਦਾ।
ਚੱਲ ਕੋਈ ਨੀ ਮੰਮੀ, ਫਿਰ ਉਹਦਾ ਤਾਂ ਟਾਈਮ ਲੰਘਾਉਣਾ ਹੀ ਪਊਗਾ।
ਹਾਂ, ਫਿਰ ਮੈਥੋਂ ਤਾਂ ਆਪ ਤੈਨੂੰ ਪਤਾ ਹੀ ਆ, ਮੈਂ ਤਾਂ ਆਪ ਟਾਈਮ ਪਾਸ ਹੀ ਕਰਦੀ ਆ।
ਹਾਂ, ਤੁਸੀਂ ਦੇਖ ਲਓ ਮੰਮੀ, ਮੈਂ ਲੈ ਆਵਾਂ?
ਹਾਂ, ਵੇਖ ਲਓ, ਮਰਜ਼ੀ ਹੈ ਤੇ ਮਨਜਿੰਦਰ ਨੂੰ ਪੁੱਛ ਲੈ।
ਹਾਂ, ਉਹ ਤਾਂ ਕਹਿੰਦਾ ਸੀ ਚੱਲ ਲੈ ਆਵਾਂਗੇ।
ਚੱਲ ਵੇਖ ਲਓ ਜੇ ਲਿਆਉਣੀ ਤਾਂ ਚੱਲ, ਜੇ ਭਾਈ ਤੂੰ ਸਾਂਭ ਸਕਦੀ ਹੈ ਤਾਂ ਚੱਲ ਟਾਈਮ ਟਪਾ ਦੇ ਉਹਦਾ। ਮੈਂ ਤਾਂ ਕੁਛ ਕਹਿੰਦੀ ਨੀ ਗੀ।
ਹਾਂ, ਟਾਈਮ ਤਾਂ। ਹਾਂ,
ਉਹ ਤਾਂ ਤੇਰੀ ਮਰਜ਼ੀ ਰਹੇਗੀ।
ਠੀਕ ਆ ਮੰਮੀ।
ਹਾਂ।
ਫਿਰ ਲੈ ਆਈਏ ਅਸੀਂ?
ਚੱਲ ਲੈ ਆਇਓ।
ਠੀਕ ਆ।
ਅੱਜ ਹੀ ਆਉਣਾ?
ਹਾਂ, ਅੱਜ ਹੀ ਆਉਣਾ, ਫਿਰ ਮਨਜਿੰਦਰ ਲੈ ਆਊਗਾ ਜਾ ਕੇ, ਇੱਥੋਂ ਗੋਨਿਆਂ ਨੂੰ ਲਿਆਉਣਾ।
ਅੱਛਾ। ਅੱਛਾ।
ਹਾਂ, ਵੀ ਹਨਾ ਸਾਂਭਣਾ ਪਊਗਾ ਹੀ।
ਹਾਂ, ਇਹ ਤਾਂ ਹੈਗਾ ਹੀ ਆ, ਚੱਲ ਸਾਂਭਣ ਨੂੰ ਤਾਂ ਐ ਤਾਂ ਕੀ ਹੁੰਦਾ।
ਹਾਂ
ਮੈਂ ਤਾਂ ਤੇਰਾ ਹੀ ਆਂਦੀ ਸੀਗੀ।
ਹਾਂ, ਜਾਂ ਭੈਣ ਹੁੰਦੀ ਹੈ ਜਾਂ ਭਰਾ, ਦੁੱਖ ਸੁੱਖ ਹਨਾ ਕਰਦੇ ਜਿਹੜਾ।
ਹਾਂ, ਉਹ ਤਾਂ ਉਹ ਤਾਂ ਤੂੰ ਹੀ ਆਖਦੀ ਨੀ ਮੇਰੀ ਢੂਈ ਦੁਖਦੀ, ਮੈਂ ਤਾਂ ਕੰਮ ਨਹੀਂ ਹੁੰਦਾ ਗਾ, ਵੇਖ ਲੈ।
ਨਹੀਂ, ਚੱਲ ਕੋਈ ਨੀ ਮੰਮੀ, ਮੇਰੀ ਢੂਈ ਮੈਂ ਆਪੇ ਠੀਕ ਹੋਈ ਫਿਰ ਜਾਂਦੀ ਫਿਰੂਗੀ ਹਨਾ, ਹੋ ਜੂ ਠੀਕ।
ਹਾਂ ਹਾਂ, ਇਹ ਤਾਂ ਹੈ। ਹਾਂ,
ਚੱਲ ਕੋਈ ਨੀ, ਉਹਨੂੰ ਤਾਂ ਸਾਂਭਣਾ ਪਊਗਾ ਹੀ। ਲੈ ਆਈਏ ਫਿਰ?
ਲੈ ਆਓ।
ਠੀਕ।
ਮੈਂ ਤੈਨੂੰ ਗੱਲ ਦੱਸਦੀ ਆ ਇੱਕ। ਹੁਣ ਸੋਨੀ ਤਿਆਰ ਹੋਈ ਬੈਠੀ ਆ ਆਪਦੀ ਭੈਣ ਨੂੰ ਲਿਆਉਣ ਨੂੰ, ਤੇ ਉਹ ਪਈ ਰਹਿੰਦੀ ਆ ਸਾਰਾ ਦਿਨ, ਆਖੂਗੀ ਮੇਰੀ ਢੂਈ ਦੁਖਦੀ ਆ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ।
ਹੂੰ।
ਤੇ ਹੁਣ ਭੈਣ ਨੂੰ ਕਿਵੇਂ ਸਾਂਭੂਗੀ ਦੱਸ?
ਮੈਨੂੰ ਨਹੀਂ ਪਤਾ ਤੁਹਾਡੀਆਂ ਗੱਲਾਂ ਦਾ।
ਤੂੰ ਤਾਂ ਹਾਂ ਹੀ ਹੱਥ ਮਾਰਤਾ, ਔਖਾ ਤਾਂ ਮੈਨੂੰ ਹੀ ਹੋ ਜਾਣਾ। ਮੈਨੂੰ ਤਾਂ ਫੇਰ ਵੀ ਨਹੀਂ ਸਰਨਾ। ਫਿਰ ਉਹ ਜਵਾਕੜੀ ਆਏਂ ਆਖੂਗੀ, ਨਾਲ ਤਾਂ ਮੈਨੂੰ ਲੈ ਆਈ ਆ ਤੇ ਹੁਣ ਮਾਸੀ ਵੀ ਐਂ ਕਰਦੀ ਆ। ਤੇ ਮਨਜਿੰਦਰ ਵੀ ਆਂਦਾ ਚੱਲ ਵੇਖ ਲਓ, ਲੈ ਆਓ। ਉਹ ਤਾਂ ਮੈਂ ਕਹਿ ਤਾ, ਮੈਂ ਕਿਹਾ ਚੱਲ ਲੈ ਆਓ, ਕੋਈ ਨੀ ਫਿਰ ਹੋਰ ਕੀ ਆ। ਭਈ ਮੈਂ ਕੰਮ ਤੈਨੂੰ ਕਰਨਾ ਪਊਗਾ, ਮੈਂ ਤਾਂ ਟਾਈਮ ਪਾਸ ਹੀ ਕਰਦੀ ਆਂ। ਚੱਲ ਫਿਰ ਤੈਨੂੰ ਕੋਈ ਇਤਰਾਜ਼ ਨੀ ਗਾ।
ਮੈਨੂੰ ਨਹੀਂ ਪਤਾ ਤੁਹਾਡੀਆਂ ਗੱਲਾਂ ਦਾ।
ਹੋਰ ਆ ਗਏ ਭੈਣੇ? ਆ ਜਾਓ। ਲੈ ਭੈਣੇ, ਮੈਨੂੰ ਫੜਾ ਮੁੰਡਾ ਹੌਲੀ ਹੌਲੀ ਉਤਰੀ। ਲੈ।
ਹੋਰ ਭੈਣੇ ਠੀਕ ਆ?
ਹਾਂ ਠੀਕ ਆ, ਵਧੀਆ ਵਧੀਆ ਪਹੁੰਚ ਗਏ।
ਅੱਛਾ, ਹਾਂ ਹਾਂ ਭੈਣੇ, ਵਧੀਆ ਪਹੁੰਚ ਗਈ।
ਹਾਂ, ਹੌਲੀ ਹੌਲੀ ਆ ਜਾ ਭੈਣੇ।
ਹਾਂ।
ਕਿਵੇਂ ਪੁੱਤ, ਠੀਕ ਆ?
ਹਾਂਜੀ ਮਾਸੀ, ਠੀਕ ਹੈ ਜੀ।
ਹੋਰ ਕਿਵੇਂ ਹੋਏ? ਹੋਰ ਵਧਾਈਆਂ ਨਾਲ ਪੁੱਤ ਤੈਨੂੰ।
ਹੋਰ ਵਧੀਆ, ਆਪਣੇ ਘਰੇ ਠੀਕ ਹੈ ਮਾਸੀ? ਮਹਾਰਾਜ ਤੁਹਾਨੂੰ ਵੀ ਤਾਂ।
ਹੋਰ ਠੀਕ ਆ ਪੁੱਤ ਬਸ।
ਹੋਰ ਸਿਹਤ ਕਿਵੇਂ ਰਹਿੰਦੀ ਤੁਹਾਡੀ, ਠੀਕ ਰਹਿੰਦੀ?
ਵਾਹ ਵਾਹ ਆ, ਗੋਡੇ ਗੂਡੇ ਦੁਖਦੇ ਰਹਿੰਦੇ ਆ। ਇਹਦੀ ਆਪ ਢੂਈ ਦੁਖਦੀ ਐ, ਕਹਿੰਦੀ ਮੈਥੋਂ ਨੀ ਕੰਮ ਹੁੰਦਾ। ਮੈਂ ਕਹਿੰਦੀ ਮੇਰੇ ਗੋਡੇ ਦੁਖਦੇ ਆ।
ਅੱਛਾ।
ਤੇ ਹੋਰ ਮੈਂ ਆਖਿਆ ਚੱਲ ਵੇਖੀ ਜਾਊਗੀ ਫਿਰ। ਇਹ ਮੈਨੂੰ ਕਹਿੰਦੀ ਹੈ ਕਿ ਮੰਮੀ ਲੈ ਆਈਏ। ਮੈਂ ਕਿਹਾ ਚੱਲ ਭਾਈ ਲੈ ਆ ਫਿਰ, ਟਾਈਮ ਪਾਸ ਹੀ ਕਰਨਾ, ਕਰ ਲਾਂਗੇ ਹੌਲੀ ਹੌਲੀ ਮੈਂ ਗੋਡੇ ਗਿੱਟੇ ਘੜੀਸ ਕੇ।
ਹਾਂਜੀ ਹਾਂਜੀ।
ਹਾਂ, ਇਹਦੀ ਢੂਈ ਦੁਖਦੀ।
ਉਹ ਤਾਂ ਮੈਂ ਥੋੜੇ ਦਿਨ ਹੀ ਲਾ ਕੇ ਜਾਊਂਗੀ, ਬਾਹਲੇ ਨਹੀਂ ਜਾਊਂਗੀ।
ਅੱਛਾ, ਇਹਦੀ ਢੂਈ ਦੁਖਦੀ ਰਹਿੰਦੀ ਆ।
ਹੂੰ।
ਹੋਰ ਤਾਂ ਮੈਂ ਕਿਹਾ ਚੱਲ ਚੱਲ ਐਂ ਤਾਂ ਜਿਹੜੇ ਉਹੀ ਗੱਲ ਇਲਾਜ ਹੀ ਦੱਸ ਦੇਣਾ।
ਹਾਂਜੀ ਹਾਂਜੀ, ਐਂ ਤਾਂ ਹੈ ਜੀ।
ਹਾਂ, ਤੇ ਫਿਰ ਤੇਰੀ ਸੱਸ ਤੋਂ ਨੀ ਇੰਨਾ ਕੰਮ ਕੁਮ ਹੁੰਦਾ ਸੀਗਾ?
ਨਹੀਂ, ਸਾਡੇ ਫਿਰ ਐਂ ਇਕੱਲੇ ਜਾਣੇ ਤੋਂ ਹੁੰਦਾ ਨਹੀਂ।
ਚੱਲ ਕੋਈ ਨੀ ਮੰਮੀ, ਫੇਰ ਕੀ ਹੁੰਦਾ, ਆਪਾਂ ਸਾਂਭ ਲਾਂਗੇ ਰਲ ਕੇ ਵਿਚਾਰੀ ਨੂੰ।
ਹਾਂ
ਹਾਂ, ਇਕੱਲੇ ਜਾਣੇ ਤੋਂ ਹੁੰਦਾ ਨਹੀਂ।
ਹਾਂ, ਇਕੱਲੇ ਜਣੇ ਤੋਂ ਹੁੰਦਾ ਨੀ ਉਹਨਾਂ ਤੋਂ ਨਾ।
ਹਾਂ।
ਹਾਂ, ਇਹ ਤਾਂ ਹੈ।
ਚੱਲ ਕੋਈ ਨੀ, ਮੈਂ ਸਾਂਭ ਲੂੰਗੀ। ਹੁਣ ਨੀ ਢੂਹੀ ਦੁਖਦੀ ਮੇਰੀ।
ਅੱਛਾ, ਹਟ ਗਈ ਢੂਈ ਹੁਣ?
ਹਾਂ, ਹਟ ਗਈ ਢੂਹੀ ਹੁਣ।
ਚੱਲ ਤਾਂ ਵੀ ਸ਼ੁਕਰ ਹੈ ਜੇ।
ਆਪਾਂ ਕਹਿੰਦੇ ਮੇਰੀ ਭੈਣ ਤੰਦਰੁਸਤ ਰੱਖੇ, ਢੂਹੀ ਤਾਂ ਆਪੇ ਹਟ ਜੂਗੀ, ਫੇਰ ਹਟ ਜੂਗੀ।
ਹਾਂ, ਐਂ ਤਾਂ ਹੈਗਾ ਹੀ ਆ। ਹਾਂ
ਕੋਈ ਨੀ ਮੰਮੀ, ਜੇ ਆ ਗਈ ਜੇ 10 ਕੁ ਦਿਨ ਹੀ ਲਾਊਗੀ, ਬਾਹਲੇ ਦਿਨ ਨੀ ਲਾਉਂਦੀ।
ਹਮ, ਚੱਲ ਕੋਈ ਨੀ।
ਹੂੰ।
ਨਹੀਂ, ਉਹ ਤਾਂ ਹੱਕ ਸੀਗਾ, ਭਾਵੇਂ ਤੇਰੀ ਮਾਂ ਹੀ ਲੈ ਜਾਂਦੀ ਤੈਨੂੰ।
ਔਖਾ ਤਾਂ।
ਉਹ ਵੀ ਐ ਨਾ, ਹੱਡ ਪੈਰ ਦੁਖਦੇ ਤਾਂ ਹੀ ਫਿਰ ਲੈ ਕੇ ਨਹੀਂ ਗਏ।
ਮੈਂ ਕਿਹਾ ਚੱਲ ਮੈਂ ਲੈ ਆਉਂਗੀ ਮੰਮੀ, ਮੈਂ ਹੀ ਕਹਿਤਾ ਸੀ ਇਹਨਾਂ ਨੂੰ, ਮੰਮੀ ਤਾਂ ਆ ਰਹੀ ਸੀਗੀ, ਫਿਰ ਮੈਂ ਕਿਹਾ ਵੀ ਮੈਨੂੰ ਜਾਣਾ ਪਊ, ਫਿਰ ਤੁਸੀਂ ਆਖੋਗੇ ਹਨਾ।
ਅੱਛਾ ਅੱਛਾ, ਹਾਂ, ਐਂ ਤਾਂ ਹੈਗਾ ਹੀ ਆ ਤਾਂ।
ਹਾਂ।
ਚੱਲ ਭਾਈ ਟਾਈਮ ਪਾਸ ਕਰਨਾ ਕਰ ਲਾਂਗੇ, ਹੋਰ ਕੀ ਹੈ।
ਠੀਕ ਆ, ਕੋਈ ਨੀ ਮੰਮੀ।
ਹਾਂ, ਚੱਲ ਕੋਈ ਨੀ ਫਿਰ।
ਤੁਸੀਂ ਖੁਸ਼ ਨਹੀਂ ਲੱਗਦੇ ਮਾਸੀ, ਮੈਂ ਆਈ ਆ।
ਨਹੀਂ, ਖੁਸ਼ ਨੂੰ ਤਾਂ ਕੀ ਆ।
ਨਹੀਂ ਮੰਮੀ ਤਾਂ ਨਹੀਂ ਆਏਂ ਕਹਿੰਦੇ।
ਹਾਂ, ਖੁਸ਼ ਨੂੰ ਤਾਂ ਮੈਨੂੰ ਕੀ ਆ, ਮੈਂ ਤਾਂ ਅੱਗੇ ਵੀ ਕੰਮ ਕਰਦੀ ਹਾਂ, ਹੁਣ ਕਰੀ ਜਾਊਂਗੀ। ਇੰਨਾ ਵੀ ਚੱਲ ਹੁਣ ਥੋੜਾ ਜਿਹਾ ਵੱਧ ਹੋ ਜਾਊਗਾ ਮੈਨੂੰ।
ਅੱਛਾ।
ਹਾਂ, ਕਿਉਂ ਫਿਰ ਇਹ ਤੋਂ ਓਨਾ ਹੁੰਦਾ ਨਹੀਂਗਾ।
ਹੂੰ।
ਹਾਂ, ਇਹਦੀ ਫਿਰ ਢੂਈ ਢਾਈ ਦੀ ਬਾਹਲੀ ਦੁਖਦੀ ਕਰਕੇ ਤੇ ਹੁਣ ਤਾਂ ਭਾਵਾਂ ਹੁਣ ਤਾਂ।
ਹੁਣ ਤੂੰ ਜਾ ਵੜ ਤੇ ਮੈਂ ਇਹਦੇ ਕੋਲ ਬਹਿ ਗਈ। ਤੇ ਮੰਮੀ ਦੀ ਗੱਲ ਮੈਂ ਦੱਸਦੀ, ਇਹ ਖੁਸ਼ ਨਹੀਂ ਗੀ।
ਹਾਂ, ਮੈਨੂੰ ਦੇਖ ਕੇ ਲੱਗ ਹੀ ਗਿਆ ਸੀ, ਗੱਲਾਂ ਜਿਹੀਆਂ ਤੋਂ ਲੱਗ ਗਿਆ ਸੀਗਾ।
ਹਾਂ, ਚੱਲ ਕੋਈ ਨੀ ਭੈਣੇ, ਆਪਾਂ ਨੀਵੇਂ ਹੋ ਕੇ ਟਾਈਮ ਪਾਸ ਕਰਨਾ, ਤੇਰਾ ਕਰਨਾ ਹਨਾ। ਔਖੇ ਹੋ ਕੇ ਚੱਲ ਢੂਈ ਢਾਈ ਤੇ ਮੇਰੀ ਦੁਖਦੀ ਹੈ, ਜੇ ਦਵਾਈ ਨੂੰ ਕਹਿ ਦਿੰਦੇ ਉਦੋਂ ਤਾਂ ਐਂ ਕਹਿ ਦਿੰਦੇ, ਹੁਣ ਢੂਈ ਢੂਈ ਕਰੀ ਜਾਂਦੀ ਤੇਰੇ ਮੂਹਰੇ ਇਹ ਜਾਣ ਕੇ।
ਹਾਂ। ਹੂੰ।
ਕੋਈ ਨੀ ਭੈਣੇ, ਮੈਂ ਟਾਈਮ ਪਾਸ ਆਪੇ ਆਪਦੀ ਭੈਣ ਦਾ ਆਪੇ ਕਰਾਉਂਗੀ, ਤੂੰ ਬੇਫਿਕਰ ਹੋ ਜਾ, 10 ਦਿਨ ਲਵਾਉਂਗੀ ਔਖੀ ਸੌਖੀ, ਤੈਨੂੰ ਪਤਾ ਹੀ ਅੱਜ ਕੱਲ ਸੱਸਾਂ ਕਿਹੋ ਜਿਹੀਆਂ ਹਨਾ।
ਉਹ ਤਾਂ ਠੀਕ ਆ। ਹਾਂ, ਹੋਰ ਹੀ ਗੱਲਾਂ ਜਿਹੀਆਂ ਕਰਨ ਲੱਗ ਗਏ ਨਾ ਮੇਰੇ ਕੋਲੇ ਆ ਕੇ, ਘੀਨੇ ਘੀਨੇ ਜੇ ਪਾਉਣ ਲੱਗ ਗਈ ਆ ਕੇ।
ਹਾਂ, ਚੱਲ ਕੋਈ ਨੀ ਭੈਣੇ, ਫੇਰ ਕੀ ਹੁੰਦਾ। ਕੋਈ ਨੀ, ਮੈਂ ਹੀ ਸਾਂਭਣਾ ਭੈਣੇ, ਤੂੰ ਇਹਦੀ ਟੈਨਸ਼ਨ ਨਾ ਲੈ, ਤੂੰ ਆ ਦਿਲ ਤੇ ਨਾ ਲਾਈ ਗੱਲ, ਚੰਗਾ ਭੈਣੇ।
ਹੂੰ। ਠੀਕ ਆ ਭੈਣੇ, ਕੋਈ ਗੱਲ ਨੀ।
ਠੀਕ ਆ ਭੈਣੇ।